ਪ੍ਰਾਈਵੇਟ ਹਸਪਤਾਲ ਦੇ ਵਿੱਚ ਹੋਈ ਲੱਖਾਂ ਦੀ ਚੋਰੀ ਦੇ ਵਿੱਚ ਉਸ ਵੇਲੇ ਵੱਡਾ ਖੁਲਾਸਾ ਹੋ ਗਿਆ ਜਦੋਂ ਲੁੱਟਣ ਵਾਲਾ ਹਸਪਤਾਲ ਦਾ ਪੁਰਾਣਾ ਮੁਲਾਜ਼ਮ ਹੀ ਨਿਕਲਿਆ। ਜੀ ਹਾਂ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਇੱਕ ਵਿਅਕਤੀ ਨੂੰ ਮੂੰਹ ਲੁਕੋਈ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਉਹੀ ਪੁਰਾਣਾ ਮੁਲਾਜ਼ਮ ਹੈ ਜਿਹੜਾ ਇਸ ਹਸਪਤਾਲ ਦੇ ਵਿੱਚ ਕੰਮ ਕਰਦਾ ਸੀ ਤੇ ਭੇਤ ਆ ਗਿਆ, ਤਾਂ ਹੁਣ ਇਸ ਨੇ ਲੱਖਾਂ ਦੀ ਚੋਰੀ ਨੂੰ ਅੰਜਾਮ ਦਿੱਤਾ, ਜਿਸ ਦੀ ਜਾਣਕਾਰੀ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਕਿ ਪਿਛਲੇ ਦਿਨੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਇੱਕ ਵਿਅਕਤੀ ਵੱਲੋਂ ਕਰੀਬ 3 ਲੱਖ ਰੁਪਏ ਚੋਰੀ ਕੀਤੇ ਸੀ, ਜਿਸ ਨੂੰ ਕਾਬੂ ਕੀਤਾ ਗਿਆ। ਪੁਲਿਸ ਵੱਲੋਂ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਇਹ ਵੀ ਦੱਸਿਆ ਹੈ ਕਿ ਇਸ ਦੇ ਵੱਲੋਂ ਜਿਹੜੀ ਚੋਰੀ ਕੀਤੀ ਗਈ ਸੀ, ਉਸ ਤੋਂ ਬਾਅਦ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ ਮੁਲਾਜ਼ਮ ਪਹਿਲਾਂ ਇਸ ਹਸਪਤਾਲ ਦੇ ਵਿੱਚ ਕੰਮ ਕਰਦਾ ਸੀ।
ਦਸੰਬਰ ਦੀ ਦਰਮਿਆਨੀ ਰਾਤ ਨੂੰ ਡਾਕਟਰ ਕਮਲਜੀਤ ਜੀ ਨੇ, ਉਹਨਾਂ ਦਾ ਕਮਲ ਹਸਪੀਟਲ ਹੈ, ਉਹਦੇ ਵਿੱਚੋਂ ਕੋਈ ਕੈਸ਼ ਚੋਰੀ ਜਿਹੜਾ ਹੋ ਗਿਆ ਸੀਗਾ। ਉਹਦੇ ਸਬੰਧ ਦੇ ਵਿੱਚ FIR number 125 ਜਿਹੜੀ ਦਰਜ ਕੀਤੀ ਗਈ ਔਰ ਸੀਸੀਟੀਵੀ ਕੈਮਰੇ ਦੇ ਥਰੂ ਜਿਹੜਾ ਵਾ ਇਹ ਜਿਹੜਾ ਕਲਪ੍ਰਿਟ ਹੈ, ਇਹਨੂੰ ਆਇਡੈਂਟੀਫਾਈ ਕਰਕੇ ਤੇ ਇਹਨੂੰ ਅਰੈਸਟ ਕੀਤਾ ਗਿਆ ਔਰ ਜਿੰਨੀ 100% ਜਿਹੜੀ ਰਿਕਵਰੀ ਕਰ ਲਈ ਗਈ ਹੈ।
ਸਰ, ਇਸ ਨੇ ਚੋਰੀ ਕੀਤੀ ਸੀ ਜਿਹੜੀ, ਉਹ ਕਿਸ ਤਰ੍ਹਾਂ ਪਤਾ ਲੱਗਾ?
ਉਹ ਮੈਂ ਤੁਹਾਨੂੰ ਉਹੀ ਦੱਸ ਕੇ ਹਟਿਆ ਜੀ ਵੀ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਉਦਾਂ ਤਾਂ ਇਹਨੇ ਕੈਮਰੇ ਜਿਹੜੇ ਆਉਂਦੇ ਹੀ ਬੰਦ ਕਰ ਦਿੱਤੇ ਸੀ, ਬਟ ਜਦੋਂ ਇਹ ਅੰਦਰ ਐਂਟਰ ਅੰਦਰ ਕੀਤਾ ਤਾਂ ਛੋਟਾ ਜਿਹਾ ਕਲਿੱਪ ਇੱਕ ਆ ਗਿਆ ਸੀਗਾ। ਉਸ ਕਲਿੱਪ ਤੋਂ ਅਸੀਂ ਜਦੋਂ ਬਰੀਕੀ ਨਾਲ ਇਹਦੇ ਹਾਵ ਭਾਵ ਤੇ ਦੂਜੇ ਜਿਹੜੇ ਉਹ ਆਇਡੈਂਟੀਫਾਈ ਕੀਤੇ ਸਾਰੇ, ਤੇ ਉੱਥੋਂ ਜਿਹੜਾ ਸਾਨੂੰ ਪਤਾ ਲੱਗਾ ਵੀ ਡਾਕਟਰ ਜਿਹੜਾ ਡਾਕਟਰ ਸਾਹਿਬ ਨੂੰ ਪੁੱਛਗਿੱਛ ਕੀਤੀ ਕਿ ਵੀ ਫਲਾਣੇ ਕਿਹੜੇ ਕਿਹੜੇ EMPLOYEES ਹੈ ਜਾਂ ਕਿਹੜੇ ਕਿਹੜੇ ਰਹੇ ਆ, ਤਾਂ ਉਹ ਆ ਕੇ ਇੱਕ ਜ਼ੀਰੋ ਇੱਕ ਬਲਜੀਤ ਸਿੰਘ ਨਾਂ ਦੇ ਆਦਮੀ ਤੇ ਹੋਈ। ਜਦੋਂ ਬਲਜੀਤ ਸਿੰਘ ਦਾ ਅਸੀਂ ਬੈਕਗ੍ਰਾਉਂਡ ਪਤਾ ਕੀਤਾ ਤੇ ਪਹਿਲੇ ਵੀ ਦੋ ਕ੍ਰਿਮੀਨਲ ਕੇਸ ਰਜਿਸਟਰ ਸੀ, ਬਟ ਇਹ 2 ਸਾਲ ਪਹਿਲੇ ਤੋਂ ਛੱਡ ਕੇ ਜਾ ਚੁੱਕਾ ਸੀਗਾ। ਤਾਂ ਬਲਜੀਤ ਨੂੰ ਜਦੋਂ ਕੇਸ ਰਜਿਸਟਰ ਕਰਕੇ ਬਲਜੀਤ ਨੂੰ ਲਿਆ ਕੇ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਮੰਨਿਆ ਔਰ ਜਿਹੜੀ 3,02,000 ਰੁਪਏ ਜਿਹੜਾ 100% ਜਿਹੜੀ ਰਿਕਵਰੀ ਹੈ ਜਿੰਨੀ ਸੀਗੀ ਉਹਨਾਂ ਦੀ, ਰਿਕਵਰੀ ਸਾਰੀ ਹੋ ਗਈ ਹੈ। ਔਰ ਇਹਦੇ ਵਿੱਚ ਇੱਕ ਉਹਨਾਂ ਦਾ ਡਰਾਈਵਿੰਗ ਲਾਇਸੈਂਸ ਐਂਡ ਉਹਨਾਂ ਦੇ ਵਿਜ਼ਿਟਿੰਗ ਕਾਰਡ ਵੀ ਸੀਗੇ ਉਸ ਬੈਗ ਦੇ ਵਿੱਚ, ਜਿਹੜੇ ਨਾਲ ਪੈਸਿਆਂ ਦੇ ਨਾਲ ਉਹ ਵੀ ਨਾਲ ਲੈ ਗਿਆ ਸੀਗਾ ਗਲਤੀ ਨਾਲ, ਉਹ ਵੀ ਸਾਰਾ ਰਿਕਵਰ ਹੋ ਚੁੱਕਾ ਹੈ। ਜਿਹੜੇ ਮੋਟਰਸਾਈਕਲ ਤੇ ਆਇਆ ਸੀਗਾ, ਉਹ ਮੋਟਰਸਾਈਕਲ ਵੀ ਪੁਲਿਸ ਨੇ ਰਿਕਵਰ ਕਰ ਲਿਆ।
ਸਰ, ਕਿੰਨੀ ਪੇਮੈਂਟ ਸੀਗੀ ਕੁੱਲ ਜੀ?
3,02,000 ਰੁਪਏ ਜਿਹੜਾ ਜੀ ਟੋਟਲ ਇਹ ਸਾਰਾ ਅਲੱਗ-ਅਲੱਗ ਡਿਨੋਮੀਨੇਸ਼ਨ ਦੇ ਨੋਟ ਸੀਗੇ, ਵਿੱਚ 5-500 ਦੇ, 200 200 ਦੇ, 100-100 ਦੇ, ਈਵਨ 50, 20, 10 ਸਾਰੇ। ਉਹ ਟੋਟਲ ਜਿਹੜਾ ਸੀਗਾ ਉਹ 3,02,000 ਰੁਪਏ ਕਰੀਬ ਬਣਦਾ, ਕਿਉਂਕਿ ਇਹ ਜਿਹੜੀ ਸੀ ਸਾਰੀ ਉਹਨਾਂ ਦੀ ਡਾਕਟਰ ਸਾਹਿਬ ਦੇ ਕੁਝ ਪੈਸੇ ਤਾਂ ਉਹਨਾਂ ਨੇ ਕੋਈ ਦੇਣ ਵਾਸਤੇ ਰੱਖੇ ਸੀਗੇ, ਜਿਹੜੇ 5-500 ਵਾਲੇ ਸੀ, ਉਹਨਾਂ ਨੂੰ ਪਤਾ ਸੀਗਾ। ਦੂਜਾ ਜਿਹੜਾ ਵਾ ਉਹਦਾ ਸਾਰਾ ਉਹਨਾਂ ਨੇ ਰਜਿਸਟਰ ਲਾਇਆ ਉੱਤੇ, ਉਹ ਆਪਣੀ ਡੇਲੀ ਜਿਹੜੀ ਹੈ ਲਿਖ ਲੈਂਦੇ ਆ ਵੀ ਜਿਹੜੀ ਹੈਗੀ ਹੈ, ਜਿਹੜੇ ਉਹਦੇ ਪੈਸੇ ਆ, ਉਹ ਪਿਛਲੇ 8-10 ਦਿਨ ਦੇ ਪੈਸੇ ਦਾ, 8-10 ਦਿਨਾਂ ਦੇ ਪੈਸੇ ਉਹਨਾਂ ਦੇ ਕੋਲ ਪਏ ਸੀਗੇ ਉਹ ਸਾਰੇ।
ਸਰ, ਇਹਦੀ ਕ੍ਰਿਮੀਨਲ ਡਾਇਰੀ ਕੀ ਹੈ ਜੀ?
ਕ੍ਰਿਮੀਨਲ ਡਾਇਰੀ ਤੇ ਦੋ ਕੇਸਿਸ ਰਜਿਸਟਰ ਹੈ। ਇੱਕ ਇੱਥੇ ਚੋਰੀ ਦਾ ਕੇਸ ਜਿਹੜਾ ਆਲਰੇਡੀ ਸਿਟੀ ਨਕੋਦਰ ਚ ਦਰਜ ਹੈ ਔਰ ਇੱਕ ਇੱਥੇ ਡਾਕਾ ਮਾਰਨ ਦਾ ਕੇਸ ਕੋਤਵਾਲੀ ਕਪੂਰਥਲਾ, ਉਹਦੇ ਵਿੱਚ ਦਰਜ ਹੈ 392, 394, ਜਿਹੜਾ ਕਿ ਬਹੁਤ ਹੀ ਹੀਨੀਅਸ ਕ੍ਰਾਈਮ ਦਾ ਕੇਸ ਹੈ। ਉਹ ਇੱਥੇ ਦੋ ਕੇਸ ਜਿਹੜੇ ਦਰਜ ਨੇ।
ਸਰ, ਇਹਨੇ ਜਦੋਂ ਚੋਰੀ ਕੀਤੀ ਉਸ ਟਾਈਮ ਕੋਈ ਚੌਂਕੀਦਾਰ ਹੈ ਨਹੀਂ ਸੀ ਹਸਪੀਟਲ?
ਤੇ ਚੌਕੀਦਾਰ ਜੀ, 11 ਵਜੇ ਦਾ ਟਾਈਮ ਹੈ ਜਦੋਂ ਇਹ ਚੋਰੀ ਕੀਤੀ, ਈਵਨ ਚੌਕੀਦਾਰ ਵੀ ਉੱਥੇ ਸੀਗਾ ਔਰ ਈਵਨ ਕਿ ਜਿਹੜਾ ਉਹਨਾਂ ਦਾ ਸਟਾਫ ਵੀ ਉੱਥੇ ਸੀ, ਬਟ ਉਹਦੀ ਕੁਛ ਜਿਹੜਾ ਹਸਪੀਟਲ ਹੈ, ਉਹਦੀ ਜਿਹੜੀ ਪੈਰੀਫੇਰੀ ਚਾਰ ਦੀਵਾਰੀ ਹੈ, ਇੱਕ ਸਾਈਡ ਉਹਦੀ ਦੋ ਸਾਈਡ, ਈਵਨ ਕਿ ਚਾਰੇ ਸਾਈਡ ਤੇ ਜਿਹੜਾ ਓਪਨ ਹੈ ਉਹ ਚਾਰੇ ਸਾਈਡ ਤੋਂ। ਇਹਨੂੰ ਪਤਾ ਸੀਗਾ ਵੀ ਇੱਕ ਜਿਹੜੀ ਖਿੜਕੀ ਜਿਹੜੀ ਹੈ ਉਹ ਸ਼ਾਇਦ ਖੁੱਲੀ ਰਹਿੰਦੀ ਹੈ, ਇਹਨੂੰ ਪਤਾ ਸੀਗਾ ਉਹਦੇ ਬਾਰੇ। ਇਸ ਉੱਥੋਂ ਹੀ ਕੰਧ ਤੋਂ ਟੱਪ ਕੇ ਅੰਦਰ ਵੜਿਆ ਔਰ ਉਹ ਖਿੜਕੀ ਖੋਲ ਕੇ ਇਹਨੇ ਜਿਹੜਾ ਉਹ ਪੈਸਿਆਂ ਦੀ ਜਿਹੜੀ ਹੈ ਚੋਰੀ ਕਰ ਲਈ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਇਹਦੇ ਅਗੇਂਸਟ ਕੇਸ ਜਿਹੜਾ ਅੰਡਰ ਰੈਲੇਵੈਂਟ ਸੈਕਸ਼ਨ ਰਜਿਸਟਰ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਇਹ ਤਾਂ ਪੈਸੇ ਰਿਕਵਰ ਹੋ ਗਏ ਨੇ ਸਾਰਾ, ਤੇ ਇਹਦੇ ਕੋਲ ਹੋਰ ਵੀ ਜੇ ਕੋਈ ਨੇ ਕੀਤੀਆਂ ਹੋਣਗੀਆਂ, ਉਹਦੇ ਬਾਰੇ ਵੀ ਇਹਦੇ ਕੋਲ ਜਿਹੜਾ ਪੁੱਛਗਿੱਛ ਕੀਤੀ ਜਾਏਗੀ।
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਜਿਨ੍ਹਾਂ ਨੂੰ ਭੇਤ ਕਿਸੇ ਵੀ ਘਰ ਦਾ ਜਾਂ ਕਿਸੇ ਹਸਪਤਾਲ ਦਾ, ਕਿਸੇ ਦੁਕਾਨ ਦਾ ਆ ਜਾਂਦਾ ਹੈ, ਤਾਂ ਉਹਨਾਂ ਦੇ ਵੱਲੋਂ ਮੌਕਾ ਦੇ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।